ਮੈਂ ਵੀਰ ਜੀ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਸਾਰੇ ਪਾਰਟੀਆਂ ਦੇ ਸਾਡੇ ਸਤਿਕਾਰਯੋਗ ਨੇ, ਭਰਾ ਨੇ ਸਾਡੇ, ਚਲੋ ਅਸੀਂ ਆਮ ਬੰਦੇ ਆ। ਤੁਸੀਂ ਇੱਕ ਸਵਾਲ ਕੀਤਾ ਸੀ ਭਾਈ ਅੰਮ੍ਰਿਤਪਾਲ ਦਾ, ਤੇ ਮਾਪਾ ਸਵਾਲ ਇਹ ਆ ਵੀ ਅਕਾਲੀ ਦਲ ਨੇ ਵਾਧੂ ਰਾਜ ਕੀਤਾ, ਆਮ ਆਦਮੀ ਪਾਰਟੀ ਵੀ ਕਰ ਰਹੀ ਆ ਤੇ ਆਪਣੀ ਬੀਜੇਪੀ ਵੀ ਸੈਂਟਰ 'ਚ ਕਰ ਰਹੀ ਆ। ਇੱਕ ਅੰਮ੍ਰਿਤਪਾਲ ਦੇ ਦੀ ਲੋੜ ਕੀ ਪਈ ਪੰਜਾਬ ਨੂੰ? ਅੱਜ ਉਹਦੇ ਕੋਲ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਅੰਮ੍ਰਿਤਪਾਲ ਕੋਲ ਵੀ ਤਗਾ ਤਗ ਲੋਕ ਜਿਹੜੇ ਨੌਜਵਾਨ ਉਹਦੇ ਕਹਿਣ ਤੇ ਨਸ਼ਾ ਛੱਡੀ ਜਾਂਦੇ। ਕੋਈ ਅੰਮ੍ਰਿਤਪਾਲ ਨੇ ਟੀਕਾ ਫੜਿਆ ਸੀ? ਕੋਈ ਉਹਨੇ ਕੈਪਸੂਲ ਫੜਿਆ ਸੀ? ਇੱਕ ਉਹਦੇ ਅੰਦਰ ਕਿਹੜੀ ਸਪਿਰਿਟ ਸੀ ਵੀ ਉਹ ਨੌਜਵਾਨ ਜਿਹੜੇ ਆ ਉਹਦੇ ਇੱਕ ਇੱਕ ਬੋਲ ਕਹਿਣ ਤੇ। ਮੇਰੇ ਪਿੰਡੋਂ ਦੋ ਫੌਜੀ ਆ ਜੀ, ਵਿਦ ਨਾਮ ਗੁਰਵਿੰਦਰ ਸਿੰਘ ਸਨ of Dalbir Singh, ਫਿਰਨੀ ਦੇ ਉੱਤੇ ਘਰ ਆ, ਪਿੰਡ ਮੇਰਾ ਨਾਰਲੀ ਆ। ਮੇਰੇ ਨਾਲ ਚਲੋ, ਮੈਂ ਪਿਓ ਕੋਲ ਖੜਦਾ ਉਹਦੇ ਕੋਲ। ਅੰਮ੍ਰਿਤਪਾਲ ਨੇ ਦੋ ਲਫ਼ਜ਼ ਕਹੇ ਵੀ ਜੇ ਨਸ਼ੇ ਤੇ ਮਰਨਾ ਹੈ, ਇਹਦੇ ਨਾਲ ਗੁਰੂ ਦੇ ਲੜ ਲੱਗ ਕੇ ਮਰ ਜਾਓ। ਉਹ ਬੰਦਾ, ਸਤਿ ਸ੍ਰੀ ਅਕਾਲ, ਉਹ ਬੰਦਾ ਅੱਜ ਦਮਾਲਾ ਸਜਾਉਂਦਾ ਅੰਮ੍ਰਿਤਧਾਰੀ ਹੋ ਗਿਆ। ਉਹਦੇ ਪਿਓ ਨੇ ਆਪਦੇ ਘਰ ਅੰਮ੍ਰਿਤਪਾਲ ਦੀ ਫੋਟੋ ਲਾਈ, ਹਾਲਾਂਕਿ ਅੰਮ੍ਰਿਤਪਾਲ ਨਾਰਲੀ ਆਇਆ ਤੱਕ ਨਹੀਂ। ਇੱਕ ਬਲਵਿੰਦਰ ਸਿੰਘ ਸਨ of Harbhajan Singh, total ਨਸ਼ਾ ਕਰਦਾ ਹੈ। ਉਹ ਬੰਦਾ ਅੱਜ ਦਮਾਲਾ ਸਜਾ ਕੇ ਉਹਦੇ ਘਰ ਵੀ ਅੰਮ੍ਰਿਤਪਾਲ ਦੀ ਫੋਟੋ ਲੱਗੀ। ਕੀ ਗੱਲ, ਅੰਮ੍ਰਿਤਪਾਲ ਨਾਰਲੀ ਆਇਆ ਸੀ? ਜੇ ਅੰਮ੍ਰਿਤਪਾਲ ਨਸ਼ਾ ਛਡਾ ਸਕਦਾ ਹੈ, ਇਹ ਕਿਉਂ ਨਹੀਂ? ਸਭ ਤੋਂ ਮੇਨ ਮੁੱਦਾ ਕਾਹਦਾ ਜੀ? ਡਾਕਟਰੀ ਸਹੂਲਤ ਦਾ, ਸਕੂਲਾਂ ਦਾ ਤੇ ਨਸ਼ੇ ਦਾ। ਇਹ ਪਾਰਟੀਆਂ ਚਾਹੁੰਦੀਆਂ ਨੇ।